ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਲਜਿੰਦਰ ਕੇ ਪਹੁੰਚ ਚੁੱਕੇ ਜੀ ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਕੋਈ ਸੱਤ ਅੱਠ ਦੇ ਲੈ ਕੇ ਮੱਝਾਂ ਸੇਲ ਆ ਬਾਈਆਂ ਕੋਲ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਸੁਣਾਓ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਮੈਂ। ਹੋਰ ਸ਼ੰਭੂ ਜੀ? ਸਾਰੇ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਵੇਖਿਆ ਮਾਲ ਜੀ ਪਿਛਲਾ?
ਹਾਂਜੀ, ਪਿਛਲਾ ਤੇ ਸੰਦੀਪ ਸਿੰਘ ਤੇਰੀ ਮਿਹਰ, ਇੱਕ ਬੰਦਾ ਹੋਰ ਕਹਿਣ ਡਿਆ ਸੀ ਭੰਗਵਾ ਹੀ ਪਾਉਣਾ ਨਾ ਤੂੰ ਓਕੇ, ਉਹਦਾ ਮੁੰਡਾ ਕਹਿਣਾ ਨਾ ਪੈੜਾ ਹੀ ਸੰਦੀਪ ਦਾ ਇਹੋ ਜਿਹਾ ਵੀ ਇੱਕ ਰੱਪ ਅੱਜ ਰੱਖੇ ਦਾ, ਅੱਜ ਪੰਜ ਡੰਗਰ ਸੰਦੀਪ ਸਿੰਘ ਵਿਕੇ ਆ, ਝੂਠ ਨਹੀਂ ਮਾਰਨਾ।
ਚਲੋ ਚਲੋ ਵਧੀਆ। ਹਾਂਜੀ ਹਾਂਜੀ ਹਾਂਜੀ। ਨਹੀਂ ਚਲੋ ਠੀਕ ਹੈ ਠੀਕ ਹੈ।
ਅੱਜ ਛੇ ਮੱਝਾਂ ਸੂਈਆਂ ਸੀ,
ਹਾਂਜੀ ਠੀਕ ਹੈ, ਇਹ ਕਰ ਲਓ ਬੰਦ ਫੋਨ।
ਛੇ ਮੱਝਾਂ ਸੂਈਆਂ ਸੀ ਤੇ ਛੇਆਂ ਚੋਂ ਹੁਣ ਰਸ ਸਮਝ ਲਾ ਵੀ ਦੋ ਕੀ ਰਹਿ ਗਈਆਂ, ਇੱਕ ਉਹ ਉਹ ਵੀ ਲੈ ਚੱਲੇ ਆ ਚਾਰ ਤੇ ਨਿਬੜਿਆ ਸੀ।
ਠੀਕ ਹੈ ਜੀ। ਅੱਛਾ ਠੀਕ ਹੈ, ਬਸ ਕੰਮ ਨਿਬੜਿਆ ਹੀ ਹੈਗਾ। ਚਲੋ ਚਲੋ ਵਧੀਆ ਜੀ।
ਤੇ ਥੋੜੇ ਚਲੋ ਮਹਾਰਾਜ ਦੀ ਮਿਹਰ ਆ, ਵਾਕਿਆ ਕਿਸੇ ਬੰਦੇ ਦਾ ਹੁੰਦਾ ਵੀ
ਚਲੋ ਆਸ ਹੀ ਹੁੰਦੀ ਜੀ, ਇਹ ਆਸ ਨਾਲ ਚੱਲੀ ਜਾਂਦਾ ਕੰਮ ਕਿ ਨਹੀਂ ਜੀ?
ਆ। ਤੇ ਸਾਨੂੰ ਇੰਨਾ ਕੀ ਆ ਵੀ ਚਲੋ ਵਿਕਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਤੇ ਪਹਿਲੋਂ ਆ ਜਾਂਦੇ ਆ ਤਾਂ ਥੋੜਾ ਜਿਹਾ ਆਪਣਾ ਯਾਰ ਹੀ ਲੈ ਗਿਆ ਖੈਣੇ ਵਾਲਾ ਵੀ, ਚਾਰ ਮੱਝਾਂ ਤੇ ਉਹੀ ਲੈ ਗਿਆ।
ਹਾਂ ਮੈਨੂੰ ਲੱਗ ਗਿਆ ਫੌਜ। ਚਲੋ ਚਲੋ ਹਾਂਜੀ ਹਾਂਜੀ ਆ ਜਾਓ।
ਆਹੋ, ਤੇ ਕਰੀਏ ਸ਼ੁਰੂ।
ਗੱਬਰ ਹੈ ਜੀ?
ਅੱਜ ਵੀ ਇਹ ਗੱਭਣ ਆ ਸੰਦੀਪ ਸਿੰਘ ਵੇ,
ਅੱਛਾ ਫੋਟੋ ਖਿੱਚੀ। ਹਾਂ ਠੀਕ ਹੈ ਜੀ।
ਗਰੰਟੀ ਵਾਲੀ ਮੈਂ।
ਦੂਜਾ ਸੂਆ ਜੀ?
ਹਾਂਜੀ,
ਬਾਜੀ ਕਿੰਨਾ ਕਰਦੀ ਦੁੱਧ?
ਦੁੱਧ ਸੰਦੀਪ ਸਿੰਘ ਉਹਦੇ ਆਂਦੇ ਪਿਛਲੇ ਸੂਏ ਗਿਆਰਾਂ ਕੁ ਲੀਟਰ ਕੱਢਿਆ, ਤੇ ਬਾਕੀ ਆਪਣੀ ਸਮਝ ਕਰੇ ਚੌਦਾਂ ਵੀ ਕੱਢ ਸਕਦੀ ਆ ਤੇ ਬਾਰਾਂ ਵੀ ਕੱਢ ਸਕਦੀ ਆ।
ਅੱਛਾ ਹਾਂ ਠੀਕ ਹੈ, ਲੈਵਲ ਬਹੁਤ ਚੰਗਾ ਝੋਟੀ ਦਾ। ਚਵਾਪ ਸਵਾ ਵਧੀਆ ਨਿਕਲੂਗੀ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ ਭਾਈ, ਥੋੜੀ ਜਿਹੀ ਭਾਲਾ ਉਹ ਬੰਨੇ ਮਾੜੀ ਜੀ ਹੁੰਦੀ, ਉਦਾਂ ਕੋਈ ਸਾਈਡ ਨਹੀਂ।
ਬਸ ਠੀਕ। ਹਾਂ ਹਾਂਜੀ ਹਾਂਜੀ। ਹੂੰ ਹੂੰ ਠੀਕ ਆ।
ਮੈਂ ਕਲਰ ਵੇਖੋ
ਲੈ ਆ ਸ਼ੰਭੂ, ਦਿਖਾ ਦੇ ਥਾਂ ਲੈ ਚੰਗੀ ਤਰ੍ਹਾਂ। ਤੇ ਹਾਂਜੀ ਬਾਜੀ ਫਿਰ
ਸੰਦੀਪ ਸਿੰਘ, ਜਾਇਜ਼ ਹੀ ਰੱਖਣੇ ਆ, ਮੁੱਲ ਤੇ ਪਚਾਨਵੇਂ ਕਰਦੇ ਆ, ਹਾਂ ਨਾ ਅਠਾਸੀ ਹਜ਼ਾਰ ਦੀ ਦਵਾਂਗੇ ਹਨਾ, ਪੰਜ ਸੌ ਛੋੜ।
ਜੈ ਜੀ। ਹਾਂਜੀ ਅਠਾਸੀ ਹਜ਼ਾਰ ਦੇਣੀ ਹੈ। ਚਲੋ ਚਲੋ ਜਾਨ ਬਿਲਕੁਲ।
ਜਿਹੜੇ ਵਿਕਣ ਵਾਲਾ ਹੀ ਕੰਮ, ਇਹ ਨਹੀਂ ਵੀ ਕਸਾਈ ਵਾਲਾ।
ਇਹ ਵੀ ਗੱਬਣ ਹੈ ਜੀ?
ਇਹ ਵੀ ਗੱਭਣ ਆ ਮੈਂ, ਇਹ ਝੋਟੀ ਇਹ ਵੀ ਦੂਜੇ ਸੂਏ ਆ, ਇੱਕਦਮ ਜੈਡ ਬਲੈਕ ਵੇਖੋ ਪੂਛ ਤੱਕ ਵੀ।
ਅੱਛਾ ਇਹ ਵੀ ਗੱਬਣ ਆ। ਦੂਜਾ ਸੋ ਝੋਟੀ ਆ, ਜੈਡ ਬਲੈਕ ਝੋਟੀ। ਨਹੀਂ ਠੀਕ ਆ।
ਆ ਸ਼ੰਭੂ, ਇਹ
ਹਾਂ ਚੰਗੀ ਚੰਗੀ ਹੈ ਜੀ।
ਇਹ ਉਧਰੋਂ ਲਿਆਂਦੀ ਸੀ ਬੰਦਿਆਂ ਪਿਛਲੀ ਵਾਰ।
ਅੱਛਾ ਉਧਰੋਂ ਲੈ ਕੇ ਆਂਦੇ ਆ ਜੀ।
ਹਾਂਜੀ,
ਠੀਕ ਆ। ਨਹੀਂ ਠੀਕ ਹੈ ਜੀ, ਆ ਜਾਓ।
ਅਜੇ ਬਣਨਾ ਝੋਟੀ ਹਫਤਾ ਖੜੂਗੀ।
ਹਾਂਜੀ ਹਾਂਜੀ। ਬੰਨਾ ਪੂਰਾ ਹੋ ਨੇ ਦੁੱਧ ਮੇਰੇ ਸੁਣਿਆ ਵੀ ਬਾਰਾਂ ਤਿੰਨ ਲੀਟਰ ਕਰੂਗੀ।
ਹਾਂਜੀ, ਕਰੂਗੀ ਸੰਦੀਪ ਸਿੰਘ।
ਕਹਿੰਦਾ ਬਾਜੀ ਮੁੱਲ?
ਇਹਦਾ ਸੰਦੀਪ ਸਿੰਘ ਮੁੱਲ ਇੱਕ ਪੰਜ, ਹਾਂ ਤੇ ਨਾ ਪਚਾਨਵੇਂ ਦੀ ਦੇ ਦਾਂਗੇ, ਪਚਾਨਵੇਂ ਹਜ਼ਾਰ ਦੀ ਦੇਣ ਲੈਣ ਵਾਲਾ ਮੁੱਲ, ਇਹ ਨਹੀਂ ਕੋਈ ਉਦਾਂ ਇੱਕ ਪੰਜ ਦੀ ਵੀ ਝੋਟੀ ਵਿਕਦੀ ਆ ਹਨਾ, ਤੇ ਆਪਾਂ ਦੇਣ ਵਾਲਾ ਕੰਮ ਕਰਨਾ।
ਹਾਂਜੀ ਇਹ ਪਚਾਨਵੇਂ ਦੇਣੀ ਆ। ਚਲੋ ਠੀਕ ਹੈ, ਦੇਣ ਲੈਣ ਵਾਲਾ। ਬਿਲਕੁਲ ਬਿਲਕੁਲ ਠੀਕ ਆ। ਤੇ ਆ ਬੂਰੀ ਜੀ
ਬੂਰੀ ਨੀਲੀ ਆ ਗਈ, ਮਗਰ ਵੀ ਕੱਟੀ ਆ, ਬੂਰੀ ਕੱਟੀ ਮਗਰ ਲੋਈ ਜੀ।
ਮਗਰ ਵੀ ਕੱਟੀ ਹੈ ਜੀ। ਚਲੋ ਚੱਲਣ ਦਾ ਬੂਰੀ ਮਿੰਟ ਮਿੰਟ ਵੀ ਕਹਿੰਦੇ ਉਹਦਾ।
ਉਹ ਬਹੁਤ ਫੋਨ ਆਏ ਬੂਰੀਆਂ ਦੇ ਸੰਦੀਪ ਸਿੰਘ।
ਅੱਛਾ ਜੀ
ਹਾਂਜੀ,
ਬਾਜੀ ਕਿੰਨਾ ਦੁੱਧ ਆ?
ਦੁੱਧ ਇਹਦੇ ਕੋਲ ਸੰਦੀਪ ਸਿੰਘ ਬੋਲਾ ਹੋਊਗਾ ਸੱਤ ਕੁ ਲੀਟਰ ਹੋਊਗਾ, ਅਜੇ ਸਾਫ਼ ਹੋਈ ਆ, ਬੋਲੇ ਚ ਆ ਪੂਰੀ।
ਸੱਤ ਕੁ ਲੀਟਰ ਹੋਊਗਾ ਬੋਲ। ਠੀਕ ਆ,
ਉਹ ਇਹਦੀ ਕੱਟੀ ਵਿਖਾਲ ਦਾਂਗੇ ਮਗਰੋਂ।
ਬਸ ਠੀਕ ਆ।
ਉਹ ਇੱਕ ਨਾ ਤਰ੍ਹਾਂ ਹੀ ਨਾਂ ਹੀ ਲੈ ਲਿਆ ਕਹਿੰਦਾ ਵੀ ਆਉਣ ਡਿਆ ਸੰਦੀਪ, ਆਪੇ ਵੇਖ ਜਾ ਕਰਨੀਆਂ।
ਨਹੀਂ ਚਲੋ ਚਲੋ ਨਹੀਂ ਹੈ ਜੀ।
ਬੜੀ ਕਿਰਪਾ ਮਹਾਰਾਜ ਦੀ। ਚਲੋ
ਹਾਂ, ਇਹਦਾ ਬਾਜੀ ਮੁੱਲ?
ਇਹਦਾ ਸੰਦੀਪ ਸਿੰਘ ਮੁੱਲ ਜਿਹੜਾ ਪਚਾਸੀ ਕਰਦੇ ਆ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਸ ਠੀਕ, ਜਾਣ ਦੋ ਬਿਲਕੁਲ।
ਹਾਂ ਨਾ ਹਨਾ, ਇੱਕਦਮ ਜਾਇਜ਼ ਰੇਟ।
ਨਹੀਂ ਠੀਕ ਆ ਫਿਰ।
ਆਹੋ, ਚੋਣ ਚਾਣ ਇੱਕ ਨੰਬਰ ਇੱਕ ਠੰਡੇ।
ਵੇਖੋ ਭਾਅ ਬਿਲਕੁਲ ਜਾਇਜ਼ ਹੀ ਹੈ, ਤਾਂ ਹੀ ਮਾਲ ਮੂਲ ਵਿਕੀ ਜਾਂਦਾ।
ਹਾਂ,
ਤੇ ਆਹ ਗੱਭਣ ਹੈ ਜੀ, ਅਜੇ ਵੀ ਸੂਈ ਆ।
ਇਹ ਵੀ ਸੂਈ ਸੰਦੀਪ ਸਿੰਘ, ਇਹਦੇ ਕੋਲ ਅੱਠ ਲੀਟਰ ਹੋਊ, ਅੱਠ ਤੋਂ ਨੌ ਲੀਟਰ।
ਅੱਛਾ, ਅੱਠ ਤੋਂ ਨੌ ਲੀਟਰ ਹੋਊਗਾ ਦੁੱਧ।
ਹਾਂਜੀ, ਅੱਠ ਪੱਕਾ, ਨੌ ਉਦਾਂ ਅੱਠ ਪੱਕਾ ਜਿਹੜਾ, ਭਾਵੇਂ ਕੋਈ ਧਾਰ ਵੀ ਨਾ, ਚੋਣ ਚ ਆ ਇੱਕ ਨੰਬਰ।
ਠੀਕ, ਅੱਠ ਪੱਕਾ ਹੈ, ਠੀਕ ਠੀਕ ਆ। ਨਹੀਂ, ਇਹ ਵੀ ਚੰਗੀ ਹੈ ਜੀ। ਵਾਹ, ਠੀਕ ਹੈ ਫਿਰ। ਆ ਨੀਲੀ ਆ ਨਾ ਜੀ।
ਨੀਲੀ ਚ, ਨੀਲੀ ਦੀ।
ਇਹਦਾ ਮੁੱਲ ਜੀ?
ਇਹਦਾ ਵੀ ਸੰਦੀਪ ਸਿੰਘ ਉਹਦੇ ਬਰਾਬਰ ਹੀ ਪਝੱਤਰ, ਇੱਕ ਹਜ਼ਾਰ ਛੋੜ ਚੁਹੱਤਰ ਦੀ ਦੇ ਦਾਂਗੇ।
ਚਲੋ ਜਾਣ ਦਿਓ ਇਹ ਵੀ, ਬਸ ਠੀਕ ਆ। ਤੇ ਆਹ ਪਰਲੀ ਇਹ ਵੀ ਸੂਈ ਹੈ ਜੀ?
ਇਹ ਗੱਭਣ ਆ,
ਅੱਛਾ, ਇਹ ਗੱਭਣ ਆ,
ਝੋਟੀ ਦੁੱਧ ਵਾਲੀ ਇਹ ਵੀ। ਥੋੜੀ ਜਿਹੀ ਰਹੀ ਲਿੱਸੀ ਆ, ਥੋੜੀ ਜਿਹੀ ਰੁੱਖੀ ਰਹੀ ਆ, ਸਾਂਭੀ ਨਹੀਂ ਕਿਸੇ ਬੰਦਿਆਂ।
ਚੰਗੀ। ਹਾਂਜੀ, ਮੈਂ ਵੇਲੋ ਲੇਵਾ ਵੇਲੋ ਕਿੱਡਾ ਸਾਫ ਆ।
ਮੈਂ ਨਾ ਹਾਰ ਕਿਦਾਂ ਲੱਗੇ ਹੈ।
ਹਾਂ, ਲੇਵਾ ਬਹੁਤ ਸਾਫ ਆ।
ਹਾਂਜੀ,
ਹਾਂਜੀ, ਵੱਡੀ ਮੈਂ ਜੀ ਪੂਰੀ।
ਸਾਂਭੀ ਨਹੀਂ ਭਾਜੀ ਕਹਿੰਦੇ ਸੰਦੀਪ ਸਿੰਘ।
ਹਾਂ, ਮੇਰਾ ਭਰਾ ਦੁੱਧ ਵੀ ਨਹੀਂ ਨਾ ਹੁੰਦਾ ਭਾਜੀ। ਇਹਦੀ ਭਾਜੀ ਫਿਰ ਕੀਮਤ
ਇਹ ਸੰਦੀਪ ਸਿੰਘ ਤਿਰਾਸੀ ਹਜ਼ਾਰ ਦੀ ਦੇ ਦਾਂਗੇ, ਤਿਰਾਸੀ ਹਜ਼ਾਰ ਦੇਣ ਲੈਣਾ ਮੁੱਲ।
ਤਿਰਾਸੀ ਹਜ਼ਾਰ ਦੀ।
ਉਹ ਵਿਕੀ ਆ।
ਚਲੋ ਠੀਕ ਆ, ਉਹ ਵੀ ਗਈ ਆ।
ਹਾਂਜੀ, ਉਹ ਵੀ ਸੂਈ ਸੀ ਮੈਂ।
ਚਲੋ ਲੋ ਜੀ, ਦੇਖੋ ਆਹੀ ਪੰਜ ਛੇ ਝੋਟੀਆਂ ਤੇ ਦੇਖੋ ਬਹੁਤ ਸੋਹਣਾ ਰੇਟ ਕੀਤਾ, ਬਿਲਕੁਲ ਜਾਇਜ਼ ਕੀਮਤ ਆ। ਬਾਕੀ ਮੇਰਾ ਵੀਰ ਇੱਥੇ ਆ ਗਿਆ ਤਾਂ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ, ਹਨਾ? ਸਹੀ ਹੈ ਨਾ ਭਾਜੀ?
ਹਾਂਜੀ ਹਾਂਜੀ, ਇਦਾਂ ਹੀ ਭਾਜੀ,
ਬਸ ਠੀਕ ਆ। ਹੋਰ ਭਾਜੀ ਫਿਰ
ਠੀਕ ਠਾਕ। ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟ ਜਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।